ਧੰਨ ਵਾਹਿਗੁਰੂ ਜੀਓ। ਕਬੀਰ ਹਰ ਹੀਰਾ ਜਨ ਜੌਹਰੀ, ਲੇ ਕੈ ਮਾਂਡੈ ਹਾਟ। ਜਬ ਹੀ ਪਾਈਐ ਪਾਰਖੂ, ਤਬ ਹੀਰਨ ਕੀ ਸਾਟ। ਕਬੀਰ ਕਾਮ ਪਰੇ ਹਰ ਸਿਮਰੀਐ, ਐਸਾ ਸਿਮਰਹੁ ਨਿਤ। ਅਮਰਾਪੁਰ ਬਾਸਾ ਕਰਹੁ, ਹਰ ਗਿਆ ਬਹੁਰੈ ਬਿਤ। ਅਮਰਾਪੁਰ ਬਾਸਾ ਕਰਹੁ, ਹਰ ਗਿਆ ਬਹੁਰੈ ਬਿਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰਾਂ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵੱਡੇ ਭਾਗ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੇ ਹਨ। ਸਤ ਸੰਗਤ ਰੂਪ ਵਿੱਚ ਆਪਣੀ ਮੁਬਾਰਕ ਗੋਦ ਵਿੱਚ ਜੁੜ ਬੈਠਣ ਦਾ ਇਸ ਭਾਗ ਸਮਾਂ ਸਤਿਗੁਰੂ ਮਹਾਰਾਜ ਨੇ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕੀਤਾ ਹੈ। ਗੁਰੂ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੇ ਪਾਠ ਅਤੇ kirtan ਭਾਈ ਸਾਹਿਬਾਨ ਜੀ ਪਾਸੋਂ ਆਪ ਜੀ ਨੇ ਬਹੁਤ ਹੀ ਅਦਬ ਸਤਿਕਾਰ ਸਹਿਤ ਸਰਵਣ ਕੀਤੇ ਨੇ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਵਿੱਚੋਂ ਰੋਜ਼ਾਨਾ ਦੇ ਦੀਵਾਨਾਂ ਦੇ ਵਿੱਚ ਤਿਨਾਂ ਦੇ ਪਾਵਨ ਸ਼ਲੋਕਾਂ ਦੀ ਲੜੀਵਾਰ ਵਿਚਾਰ, ਤਿਨਾਂ ਦੇ ਮਹਾਨ ਉਪਦੇਸ਼ ਨੂੰ ਆਪਣੀ ਤੁੱਛ ਬੁੱਧੀ ਦੇ ਅਨੁਸਾਰ ਵਿਚਾਰਨ ਦਾ ਯਤਨ ਕੀਤਾ ਜਾਂਦਾ ਹੈ। ਸੋ ਇਸੇ ਲੜੀ ਤਹਿਤ ਆਪ ਜੀ ਨੇ ਅਗਲੇਰੇ ਦੋ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ। ਇਸ ਤੋਂ ਪਹਿਲੇ ਸ਼ਲੋਕ ਵਿੱਚ ਭਗਤ ਜੀ ਮਹਾਰਾਜ ਨੇ ਫਰਮਾਇਆ ਸੀ, ਜਿਸ ਦੀ ਵਿਚਾਰ ਆਪਾਂ ਪਹਿਲੇ ਦੀਵਾਨ ਵਿੱਚ ਕੀਤੀ। ਹਜ਼ੂਰ ਨੇ ਕਿਹਾ, ਸਤਿਗੁਰੂ ਕਿਰਪਾ ਕਰਕੇ ਆਪਣੇ ਸ਼ਬਦ ਦਾ ਆਧਾਰ ਜਿਸ ਮਨੁੱਖ ਦੇ ਹਿਰਦੇ ਨੂੰ ਬਖਸ਼ਦਾ ਹੈ, ਉਹ ਇਸ ਸੰਸਾਰ ਦੇ ਅੰਦਰ ਵਿਚਰਦਿਆਂ ਹੋਇਆਂ ਕਦੇ ਵੀ ਅੰਦਰੋਂ ਡਾਵਾਂ ਡੋਲ ਨਹੀਂ ਹੁੰਦਾ। ਮਨੁੱਖ ਦੇ ਅੰਦਰ ਜਿਤਨੀ ਵੀ ਸਮੱਸਿਆ ਹੈ, ਉਹ ਸੱਜੇ ਖੱਬੇ ਭਟਕਣ ਕਰਕੇ ਹੈ, ਕਿਉਂਕਿ ਕਿਸੇ ਵੀ ਸਿਚੁਏਸ਼ਨ ਦੇ ਵਿੱਚ, ਕਿਸੇ ਵੀ ਹਾਲਾਤ ਦੇ ਵਿੱਚ, ਕਿਸੇ ਵੀ ਭਾਵਨਾਵਾਂ ਦੇ ਵੇਗ ਵਿੱਚ ਇਹ ਅਡੋਲ ਨਹੀਂ ਖਲੋਂਦਾ, ਸਦਾ ਭਟਕਦਾ ਹੈ। ਬਾਬਾ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਕੁਝ ਮਿਲ ਜਾਂਦਾ ਹੈ ਤੇ ਅਹੰਕਾਰ, ਮਾਇਆ ਗਈ ਤਬ ਰੋਵਨ ਲਗਤ ਹੈ। ਕੋਈ ਚਲਿਆ ਜਾਂਦਾ ਤੇ ਉਲਾਂਭਾ ਤੇ ਸ਼ਿਕਵਾ ਦਿੰਦਾ ਹੈ। ਦੋਨਾਂ ਹਾਲਤਾਂ ਵਿੱਚ ਨਾ ਸੁੱਖ ਨੂੰ ਬਰਦਾਸ਼ਤ ਕਰਨ ਦਾ ਮਾਦਾ ਹੈ, ਨਾ ਦੁੱਖ ਨੂੰ ਸਹਿਣ ਦੀ ਸਮਰੱਥਾ ਹੈ। ਹਰ ਨਿੱਕੀ ਨਿੱਕੀ ਗੱਲ ਉੱਤੇ ਇਸ ਦੇ ਅੰਦਰ ਉਤੇਜਨਾ ਪੈਦਾ ਹੋ ਜਾਂਦੀ ਏ, ਉਛਲ ਜਾਂਦਾ ਹੈ, ਭਟਕ ਜਾਂਦਾ ਹੈ। ਵਡਿਆਈ ਹੋ ਜਾਏ ਤਾਂ, ਨਿੰਦਾ ਹੋ ਜਾਏ ਤਾਂ, ਕਿਸੇ ਵੀ ਹਾਲਤ ਵਿੱਚ ਇਹ ਸਟੇਬਲ ਨਹੀਂ। ਸਤਿਗੁਰੂ ਮਹਾਰਾਜ ਨੇ ਆਖਿਆ, ਜਿਨ੍ਹਾਂ ਨੂੰ ਸ਼ਬਦ ਦਾ ਆਸਰਾ ਮਿਲ ਜਾਏ ਉਹ ਅੰਦਰੋਂ ਟਿਕ ਜਾਂਦੇ ਹਨ, ਉਹ ਇਸ ਹੋਸ਼ੀ ਭਟਕਣਾ ਦੇ ਸ਼ਿਕਾਰ ਨਹੀਂ ਹੁੰਦੇ। ਪਰ ਨਾਲ ਦੀ ਨਾਲ ਅਗਲੇਰੀ ਪੰਕਤੀ ਦੇ ਵਿੱਚ ਉਹਨਾਂ ਨੇ ਪਿਛਲੇ ਸ਼ਲੋਕ ਵਿੱਚ ਫਰਮਾਇਆ ਸੀ, ਪਰ ਇਹ ਪਰਮੇਸ਼ਰ ਦੇ ਨਾਮ ਰੂਪ ਹੀਰੇ ਅਮੋਲਕ ਦਾਤ ਨੂੰ ਵੰਜਣ ਤੋਂ ਬਿਨਾਂ ਨਹੀਂ ਹੋ ਸਕਣਾ, ਯਾਨੀ ਆਪਣਾ ਆਪ ਸਮਰਪਿਤ ਕਰਕੇ ਪਰਮੇਸ਼ਰ ਦੀ ਸਿਫਤ ਸਲਾਹ ਦੀ ਕਮਾਈ ਕਰਨੀ ਪਏਗੀ। ਪਰ ਇਹ ਸਿਫਤ ਸਲਾਹ ਕਿੱਥੋਂ ਮਿਲੇਗੀ? ਸਤ ਸੰਗਤ ਵਿੱਚੋਂ। ਸਤ ਸੰਗੀ ਬਣਨਾ ਪਏਗਾ। ਸਤ ਸੰਗਤ ਵਿੱਚ ਆਉਣਾ ਇਹ ਪਹਿਲਾ ਕਦਮ ਹੈ, ਪਹਿਲਾ ਸਟੈਪ ਹੈ, ਪਹਿਲੀ ਪੌੜੀ ਹੈ। ਸਤ ਸੰਗੀ ਬਣਨਾ ਇਹ ਪਰਪਸ ਹੈ, ਮਕਸਦ ਹੈ, ਮੰਜ਼ਲ ਹੈ। ਜਦੋਂ ਅਸੀਂ ਸਤਸੰਗੀ ਹੋ ਜਾਂਦੇ ਹਾਂ, ਫਿਰ ਸਾਨੂੰ ਪਰਮੇਸ਼ਰ ਵਾਹਿਗੁਰੂ ਨੂੰ ਆਪਣੇ ਜੀਵਨ ਵਿੱਚੋਂ, ਆਪਣੇ ਹਿਰਦੇ ਵਿੱਚੋਂ ਖੋਜਣਾ ਸਹਿਲਾ ਹੋ ਜਾਂਦਾ ਹੈ। ਸੋ ਸਾਡਾ ਮਕਸਦ ਜਿਹੜਾ ਉਹ ਸਤਸੰਗੀ ਬਣਨ ਦਾ ਹੋਣਾ ਚਾਹੀਦਾ ਹੈ। ਸਤਿਗੁਰੂ ਮਹਾਰਾਜ ਦੀ ਬਾਣੀ ਨੂੰ ਪੜ੍ਹਨਾ, ਹਜ਼ੂਰ ਦੇ ਕੋਲ ਬੈਠਣਾ, ਇਹ ਸਾਰੇ ਅਭਿਆਸ ਨੇ ਕਿ ਅਸੀਂ ਕਿਸੇ ਤਰ੍ਹਾਂ ਸਤਸੰਗੀ ਬਣ ਸਕੀਏ। ਇਹ ਸਾਰੇ ਯਤਨ ਨੇ ਵੀ ਕਿਸੇ ਤਰ੍ਹਾਂ ਸਤਸੰਗੀ ਹੋ ਸਕੀਏ।
ਤੋ ਸਾਰੀ ਦੀ ਸਾਰੀ ਪ੍ਰੈਕਟਿਸ ਜਿਹੜੀ ਹੈ ਉਹਦਾ ਕੋਈ ਪਰਪਜ਼ ਹੈ, ਉਹਦਾ ਕੋਈ ਮਕਸਦ ਹੈ, ਉਹਦਾ ਕੋਈ ਏਮ ਹੈ। ਜਿੱਥੇ ਬਿਨਾਂ ਕਿਸੇ ਮਕਸਦ ਤੋਂ ਕੋਈ ਕਾਰਜ ਕੀਤਾ ਜਾਏ, ਉਹ ਕਾਰਜ ਕੇਵਲ ਤੇ ਕੇਵਲ ਫੋਕਾ ਅਭਿਆਸ ਰਹਿ ਜਾਂਦਾ ਹੈ, ਉਹਦਾ ਕੋਈ ਅਰਥ ਨਹੀਂ ਰਹਿੰਦਾ। ਸਤਿਗੁਰੂ ਮਹਾਰਾਜ ਨੇ ਸਤ ਸੰਗਤ ਨੂੰ ਬੜਾ ਉੱਚਾ ਰੁਤਬਾ ਪ੍ਰਦਾਨ ਕੀਤਾ ਹੈ। ਭਾਈ ਗੁਰਦਾਸ ਜੀ ਗੁਰੂ ਦਰਬਾਰ ਦੇ ਮਹਾਨ ਵਿਦਵਾਨ ਰਤਨ ਨੇ, ਮਹਾਨ ਗੁਰਸਿੱਖ ਨੇ, ਤਿਨਾਂ ਨੇ ਬੜੀ ਅਹਿਮ ਵਿਚਾਰ ਆਪਣੇ ਕਵਿਤ ਵਿੱਚ ਲਿਖੀ ਹੈ। ਉਹ ਲਿਖਦੇ ਹਨ ਵੀ ਹੰਸ ਜਿਵੇਂ ਮਾਨ ਸਰੋਵਰ ਦੇ ਉੱਤੇ ਰਹਿੰਦਾ ਹੈ, ਜਿਹੜਾ ਸਤਸੰਗੀ ਹੈ, ਸਤਿਗੁਰੂ ਦੇ ਸ਼ਬਦ ਰੂਪ ਮੋਤੀ ਚੁਗਣ ਵਾਲਾ, ਸਤਿਗੁਰੂ ਦੀ ਸ਼ਬਦ ਰੂਪ ਖੁਰਾਕ ਲੈਣ ਵਾਲਾ, ਉਹ ਪਰਮ ਹੰਸ ਉਸ ਹੰਸ ਤੋਂ ਵੀ ਕਿਤੇ ਵਡੇਰਾ ਹੈ। ਉਹਨਾਂ ਨੇ ਆਪਣੇ ਕਵਿਤ ਵਿੱਚ ਲਿਖਿਆ ਹੈ, ਮਾਨਸਰ ਹੰਸ ਸਾਧ ਸੰਗਤ ਪਰਮ ਹੰਸ ਧਰਮ ਤੁਝਾ ਧਰਮਸ਼ਾਲਾ ਚੱਲ ਆਵਈ। ਜਿਵੇਂ ਹੰਸ ਮਾਨ ਸਰੋਵਰ ਤੇ ਜਾਂਦਾ ਹੈ, ਗੁਰਸਿੱਖ ਸਾਧ ਸੰਗਤ ਵਿੱਚ ਆਉਂਦਾ ਹੈ। ਫਿਰ ਅਗਲੀ ਗੱਲ, ਉਸ ਮੁਕਤਾਹਲ ਆਹਾਰ ਦੁਤੀਆ ਨਾਸਤ। ਹੰਸ ਉੱਥੇ ਜਾ ਕੇ ਮੋਤੀ ਚੁਗਦਾ ਹੈ, ਕਿਸੇ ਹੋਰ ਕਿਸੇ ਖੁਰਾਕ ਦਾ ਧਿਆਨ ਨਹੀਂ ਕਰਦਾ। ਇਸੇ ਤਰ੍ਹਾਂ ਇਤ ਗੁਰ ਸ਼ਬਦ ਸੁਰਤ ਲਿਵ ਲਾਵਈ। ਜਿਹੜਾ ਗੁਰਸਿੱਖ ਹੈ ਗੁਰੂ ਦੇ ਕੋਲ ਆਪਣੀ ਸੁਰਤ ਦੇ ਰਾਹੀਂ ਸ਼ਬਦ ਨੂੰ ਗ੍ਰਹਿਣ ਕਰਨ ਵਾਸਤੇ ਆਉਂਦਾ ਹੈ, ਕਿਉਂਕਿ ਗੁਰੂ ਵਾਲੇ ਦਾ ਕਰਮ ਗੁਰੂ ਵੱਲ ਤੱਕਣਾ ਹੈ, ਗੁਰੂ ਵਾਲੇ ਦਾ ਕਰਮ ਗੁਰੂ ਦੇ ਉੱਤੇ ਸੁਰਤ ਰੱਖਣਾ ਹੈ, ਗੁਰੂ ਨੂੰ ਵਿਚਾਰਨਾ ਹੈ, ਗੁਰੂ ਨੂੰ ਪੜ੍ਹਨਾ ਹੈ, ਗੁਰੂ ਦੇ ਉਪਦੇਸ਼ ਦਾ ਗਿਆਨ ਲੈਣਾ ਹੈ। ਉਹਨੇ ਗੁਰੂ ਨਾਲ ਜੁੜਨਾ ਹੈ, ਉਹਨੂੰ ਆਸੇ-ਪਾਸੇ ਨਾਲ ਕੋਈ ਮਕਸਦ ਨਹੀਂ, ਕੋਈ ਪਰਪਜ਼ ਨਹੀਂ, ਉਹਦਾ ਧਿਆਨ ਕਿਸੇ ਹੋਰ ਚੀਜ਼ ਵਿੱਚ ਨਹੀਂ ਹੈ। ਸਤਿਗੁਰੂ ਮਹਾਰਾਜ ਨੇ ਇਸੇ ਕਰਕੇ ਊਤਮ ਸੰਗਤ ਊਤਮ ਹੋਵੈ, ਗੁਣ ਕਉ ਧਾਵੈ ਔਗੁਣ ਧੋਵੈ। ਚੰਗੀ ਸੰਗਤ ਵਿੱਚ ਮਨੁੱਖ ਦੀ ਸੁਰਤ ਉੱਚੀ ਹੁੰਦੀ ਏ, ਚੰਗੀ ਰੰਗਤ ਵਾਲੀ ਹੁੰਦੀ ਏ, ਚੰਗੇ ਪ੍ਰਭਾਵ ਵਾਲੀ ਬਣਦੀ ਏ। ਭਾਈ ਗੁਰਦਾਸ ਜੀ ਨੇ ਫਿਰ ਤੀਸਰੀ ਲਾਈਨ ਵਿੱਚ ਲਿਖਿਆ ਹੈ, ਕਹਿੰਦੇ ਨੇ ਉਤ ਖੀਰ ਨੀਰ ਨਿਰਵਾਰੋ ਕੈ ਬਖਾਨੀਅਤ, ਇਤ ਗੁਰਮਤ ਦੁਰਮਤ ਸਮਝਾਵਈ। ਹੰਸ ਬਾਰੇ ਭਾਰਤੀ ਕਲਚਰ ਔਰ ਸਾਹਿਤ ਦੇ ਵਿੱਚ ਇਹ ਗੱਲ ਬੜੀ ਪ੍ਰਚਲਿਤ ਹੈ, ਲੇਖਕਾਂ ਨੇ ਲਿਖੀ, ਦੁੱਧ ਤੇ ਪਾਣੀ ਰਲਾ ਕੇ ਹੰਸ ਦੇ ਸਾਹਮਣੇ ਰੱਖ ਦਿਓ, ਉਹ ਜਿਸ ਵੇਲੇ ਆਪਣੀ ਚੁੰਝ ਉਸ ਦੁੱਧ ਵਿੱਚ ਪਾਏਗਾ, ਉਸ ਨੂੰ ਪੀਣ ਵਾਸਤੇ ਪਾਣੀ ਛੱਡ ਦੇਗਾ, ਦੁੱਧ ਪੀ ਲਏਗਾ। ਯਾਨੀ ਉਹਨੂੰ ਪਾਰਖੂ ਦੱਸਿਆ ਗਿਆ। ਭਾਈ ਗੁਰਦਾਸ ਜੀ ਕਹਿੰਦੇ ਨੇ, ਗੁਰਸਿੱਖ ਜਿਹੜਾ ਗੁਰੂ ਸ਼ਬਦ ਦਾ ਅਭਿਆਸ ਕਰਦਾ ਹੈ, ਗੁਰੂ ਸ਼ਬਦ ਦੀ ਰਹਿਣੀ 'ਚ ਰਹਿੰਦਾ ਹੈ, ਸਤਿਗੁਰੂ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜਦਾ ਹੈ, ਉਹ ਗੁਰਮਤ ਅਤੇ ਦੁਰਮਤ ਦੋਵਾਂ ਚੀਜ਼ਾਂ ਦੇ ਫਰਕ ਸਮਝ ਲੈਂਦਾ ਹੈ। ਦੁਰਮਤ, ਭੈੜੀ ਮੱਤ ਤੋਂ ਬਚ ਜਾਂਦਾ ਹੈ ਤੇ ਗੁਰੂ ਦੀ ਮੱਤ ਨੂੰ ਗ੍ਰਹਿਣ ਕਰ ਲੈਂਦਾ ਹੈ। ਗੁਰਸਿੱਖ ਦਾ ਮਕਸਦ ਜਿਹੜਾ ਹੈ ਉਹ ਔਗਣ ਦਾ ਤਿਆਗ ਕਰਨਾ ਹੈ ਤੇ ਗੁਣ ਨੂੰ ਗ੍ਰਹਿਣ ਕਰਨਾ ਹੈ। ਮਨਮਤ ਤੋਂ ਮੁਕਤ ਹੋਣਾ ਹੈ, ਗੁਰਮਤ ਦੇ ਉਪਦੇਸ਼ ਨੂੰ ਗ੍ਰਹਿਣ ਕਰਨਾ ਹੈ। ਇਹਨਾਂ ਦੋ ਚੀਜ਼ਾਂ ਦੇ ਉਹ ਫਰਕ ਸਮਝਦਾ ਹੈ, ਇਹਨਾਂ ਦੋ ਚੀਜ਼ਾਂ ਨੂੰ ਅੱਡੋ ਅੱਡ ਕਰਕੇ ਵੇਖ ਲੈਂਦਾ ਹੈ। ਉਹਦੀ ਪਾਰਖੂ ਬੁੱਧੀ, ਉਹਦੀ ਵਿਵੇਕ ਬੁੱਧੀ ਉਹਨੂੰ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਦੇ ਨੇ। ਸੋ ਭਗਤ ਕਬੀਰ ਜੀ ਮਹਾਰਾਜ ਨੇ ਫਰਮਾਇਆ, ਕਹਿਣ ਲੱਗੇ, ਕਬੀਰ ਹੀਰਾ ਵਣਜਿਆ ਮਾਨ ਸਰੋਵਰ ਤੀਰ। ਸਤ ਸੰਗਤ ਉਹ ਮਾਨ ਸਰੋਵਰ ਹੈ ਜਿੱਥੇ ਹੰਸ ਬਣ ਕੇ, ਭਾਵ ਚੰਗੇ ਗੁਣ ਗ੍ਰਹਿਣ ਕਰਨ ਵਾਸਤੇ ਕੋਈ ਨੇਮੀ, ਕੋਈ ਸਤ ਸੰਗੀ ਪਹੁੰਚਦਾ ਹੈ। ਇੱਥੋਂ ਗੁਰੂ ਸ਼ਬਦ ਦਾ ਆਸਰਾ ਉਹਨੂੰ ਮਿਲਦਾ ਹੈ ਤੇ ਮਨ ਅਡੋਲ ਹੁੰਦਾ ਹੈ। ਫਿਰ ਅਗਲੇਰਾ ਸ਼ਲੋਕ ਹੈ ਜਿਸ ਦਾ ਪਾਠ ਆਪਾਂ ਹੁਣੇ ਕੀਤਾ ਹੈ। ਭਗਤ ਜੀ ਮਹਾਰਾਜ ਕਿਰਪਾ ਕਰਦੇ ਨੇ, ਕਬੀਰ ਹਰ ਹੀਰਾ ਜਨ ਜੌਹਰੀ। ਪਰਮੇਸ਼ਰ ਦਾ ਨਾਮ, ਵਾਹਿਗੁਰੂ ਦੀ ਸਿਫਤ, ਰੱਬੀ ਗੁਣ ਜਿਹੜੇ ਨੇ ਉਹ ਕੀਮਤੀ ਹੀਰਿਆਂ ਦੇ ਸਮਾਨ ਨੇ। ਤੇ ਜਿਹੜਾ ਸਤਸੰਗੀ ਹੈ ਉਹ ਜੌਹਰੀ ਹੈ। ਇਹਦਾ ਵਪਾਰ ਹਰ ਕੋਈ ਨਹੀਂ ਕਰਦਾ। ਰੱਬ ਦੀ ਗੱਲ ਨਾ ਕੀ ਕਰਨੀ ਸੌਖੀ ਹੈ ਤੇ ਨਾ ਸੁਣਨੀ ਸੌਖੀ ਹੈ। ਇਹਦੇ ਨਾਲ ਸੁਰਤ ਜੋੜਨੀ ਬਹੁਤ ਹੀ ਕਠਿਨ ਹੈ। ਥੋੜ੍ਹਾ ਅਭਿਆਸ ਚਾਹੀਦਾ ਹੈ, ਇੱਕ ਟੇਸਟ ਕ੍ਰੀਏਟ ਕਰਨ ਦੀ ਅੰਦਰ ਭਾਵਨਾ ਹੋਣੀ ਚਾਹੀਦੀ ਹੈ। ਜ਼ਰਾ ਕੁ ਤੁਸੀਂ ਵੇਖੋ, ਬੰਦਾ ਆਪਣਾ ਸਵਾਦ ਪੈਦਾ ਕਰ ਲੈਂਦਾ ਹੈ। ਜਿਹੋ ਜਿਹੇ ਖਿਆਲ ਉਹਨੂੰ ਚੰਗੇ ਲੱਗਦੇ ਨੇ ਉਹੋ ਜਿਹੇ ਉਹ ਤਲਾਸ਼ ਲੈਂਦਾ ਹੈ। ਉਹੋ ਜਿਹੇ ਖਿਆਲਾਂ ਵਾਲੇ ਲੋਕਾਂ ਨੂੰ ਉਹ ਭੀੜ ਚੋਂ ਵੀ ਲੱਭ ਲੈਂਦਾ ਹੈ। ਉਹੋ ਜਿਹੀ ਸੁਸਾਇਟੀ ਕ੍ਰੀਏਟ ਕਰਦਾ ਹੈ, ਉਹੋ ਜਿਹਾ ਮਾਹੌਲ, ਉਹੋ ਜਿਹੇ ਵਿਚਾਰਾਂ ਨੂੰ ਇੰਪਲੀਮੈਂਟ ਕਰਨ ਦੇ ਰਾਹ ਵਿੱਚ ਪੈ ਜਾਂਦਾ ਹੈ। ਔਰ ਸਤਿਗੁਰੂ ਮਹਾਰਾਜ ਨੇ ਬਾਣੀ ਦੇ ਵਿੱਚ ਫਰਮਾਇਆ, ਕਹਿੰਦੇ ਨੇ ਇਹਨਾਂ ਚੀਜ਼ਾਂ ਦਾ ਗਾਹਕ ਹਰ ਕੋਈ ਨਹੀਂ ਹੋਣਾ। ਭਗਤ ਕਬੀਰ ਸਾਹਿਬ ਜੀ ਦਾ ਆਪਾਂ ਇਹ ਸ਼ਲੋਕ ਅੱਗੇ ਵਿਚਾਰਿਆ ਹੈ ਔਰ ਐਸੇ ਵਿਚਾਰ ਬਾਣੀ ਦੇ ਵਿੱਚ ਦਰਜ ਨੇ। ਰਾਮ ਪਦਾਰਥ ਪਾਏ ਕੈ ਕਬੀਰਾ ਗਾਂਠ ਨਾ ਖੋਲ, ਨਹੀਂ ਪਟਣ ਨਹੀਂ ਪਾਰਖੂ ਨਹੀਂ ਗਾਹਕ ਨਹੀਂ ਮੋਲ। ਮਹਾਤਮਾ ਬੁੱਧ ਸਤਸੰਗ ਕਰ ਰਹੇ ਸਨ। ਉਹਨਾਂ ਦਾ ਸੇਵਕ ਆਨੰਦ ਉਹਨਾਂ ਦਾ ਰਿਸ਼ਤੇਦਾਰ ਵੀ ਸੀ ਔਰ ਉਹਨਾਂ ਦਾ ਸੇਵਕ, ਉਹਨਾਂ ਦੇ ਉਪਦੇਸ਼ ਦੀ ਡੂੰਘਾਈ ਨੂੰ ਸਮਝਣ ਦੀ ਬਿਰਤੀ ਰੱਖਣ ਵਾਲਾ। ਇਹ ਬਹੁਤ ਜ਼ਰੂਰੀ ਹੁੰਦਾ ਵੀ ਤੁਸੀਂ ਕਿਸੇ ਨੂੰ ਸਮਝ ਪਾਓ ਤੇ ਕੋਈ ਤੁਹਾਨੂੰ ਸਮਝ ਪਾਏ। ਯਾਦ ਰਹੇ, ਜਾਣਦੇ ਅਸੀਂ ਬਹੁਤਿਆਂ ਨੂੰ ਹੁੰਦੇ ਹਾਂ, ਸਮਝਦੇ ਅਸੀਂ ਕਿਸੇ ਕਿਸੇ ਨੂੰ ਹੁੰਦੇ ਹਾਂ। ਬਾਹਰੀ ਤੌਰ ਤੇ ਅਸੀਂ ਜਾਣਦੇ ਹਾਂ ਕੌਣ ਬੰਦਾ ਹੈ, ਉਹਦਾ ਰੂਪ ਰੰਗ, ਚਿਹਰਾ, ਆਕਾਰ ਕਿਹੋ ਜਿਹਾ ਹੈ, ਕਿੱਥੇ ਰਹਿੰਦਾ ਹੈ, ਕੀ ਪਛਾਣ ਹੈ ਉਹਦੀ। ਪਰ ਅਸੀਂ ਕਿਸੇ ਮਨੁੱਖ ਨੂੰ ਸਮਝਦੇ ਹਾਂ, ਇਹ ਬਹੁਤ ਵਿਰਲੇ ਤਲ ਤੇ ਹੁੰਦਾ ਹੈ। ਅਸੀਂ ਆਪਣੇ ਆਪ ਬਾਰੇ ਜਾਣਦੇ ਹਾਂ ਕਿ ਮੈਂ ਕੌਣ ਹਾਂ, ਸਮਝਦੇ ਨਹੀਂ ਹਾਂ। ਜਿਸ ਦਿਨ ਬੰਦਾ ਆਪਣੇ ਆਪ ਨੂੰ ਸਮਝਣ ਦੇ ਰਾਹ ਤੁਰ ਪੈਂਦਾ ਹੈ, ਕਿਸੇ ਕੋਲੋਂ ਉਹਨੂੰ ਸਿੱਖਣ ਦੀ ਲੋੜ ਨਹੀਂ ਪੈਂਦੀ ਵੀ ਮੈਂ ਕੌਣ ਆ, ਮੇਰੇ ਬਾਰੇ ਆਹ ਦੱਸੋ, ਮੈਨੂੰ ਆਹ ਸਮੱਸਿਆ, ਇਹਦਾ ਕੋਈ ਹੱਲ ਕੱਢੋ। ਉਹ ਆਪਣੇ ਆਪ ਨੂੰ ਸਮਝਦਾ ਹੈ। ਉਹਨੂੰ ਆਪਣੇ ਦੁੱਖ ਵੀ ਪਤਾ ਨੇ, ਆਪਣੇ ਸੁੱਖ ਵੀ ਪਤਾ ਨੇ, ਆਪਣੀ ਚੰਗਿਆਈ ਵੀ ਪਤਾ ਹੈ, ਆਪਣੀ ਬੁਰਾਈ ਵੀ ਪਤਾ ਹੈ। ਪਰ ਮਨੁੱਖ ਕੋਈ ਵੀ ਭਿਅੰਕਰ ਚੀਜ਼ ਵੇਖਣਾ ਨਹੀਂ ਚਾਹੁੰਦਾ। ਮਨੁੱਖ ਦਾ ਆਪਣਾ ਆਪਾ ਬੜਾ ਹੀ ਖੂੰਖਾਰ ਹੈ, ਬੜਾ ਭਿਅੰਕਰ ਹੈ। ਉਹ ਉਹਨੂੰ ਵੇਖਣ ਤੋਂ ਸਦਾ ਹੀ ਭੱਜਦਾ ਹੈ, ਸਦਾ ਹੀ ਦੂਰ ਜਾਂਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇਸੇ ਕਰਕੇ ਬਾਣੀ ਦੇ ਵਿੱਚ ਆਪਾ ਚੀਨੈ ਸ਼ਬਦ ਲਿਖਿਆ, ਜਨ ਨਾਨਕ ਬਿਨ ਆਪਾ ਚੀਨੈ ਮਿਟੈ ਨਾ ਭਰਮ ਕੀ ਕਾਈ। ਮਹਾਤਮਾ ਜੀ ਉਪਦੇਸ਼ ਦੇ ਰਹੇ ਸਨ, ਸਮਾਪਤੀ ਹੋਈ, ਆਨੰਦ ਨੇ ਆ ਕੇ ਇੱਕ ਪ੍ਰਸ਼ਨ ਕੀਤਾ, ਹੇ ਬੁੱਧ, ਮੇਰੇ ਸ਼ੰਕੇ ਦਾ ਨਿਵਾਰਨ ਕਰੋ। ਬੁੱਧ ਨੇ ਆਖਿਆ, ਕਹੋ ਕੀ ਕਹਿਣਾ ਚਾਹੁੰਦੇ ਹੋ? ਆਖਿਆ, ਤੁਸੀਂ ਇੰਨੇ ਕੀਮਤੀ ਉਪਦੇਸ਼ ਦੇ ਰਹੇ ਹੋ, ਬਹੁਤ ਘੱਟ ਲੋਕ ਨੇ ਜਿਹੜੇ ਤੁਹਾਡੀ ਇਸ ਗੱਲ ਨੂੰ ਸੁਣ ਰਹੇ ਨੇ, ਸੁਣਨ ਵਾਲਿਆਂ ਚੋਂ ਵੀ ਬਹੁਤ ਘੱਟ ਨੇ ਜਿਹੜੇ ਸਮਝ ਰਹੇ ਨੇ, ਸਮਝਣ ਵਾਲਿਆਂ ਚੋਂ ਵੀ ਬੜੇ ਘੱਟ ਨੇ ਜਿਹੜੇ ਜੀ ਰਹੇ ਨੇ। ਜਦੋਂ ਕਿ ਤੁਹਾਡੇ ਕਹਿਣ ਦਾ ਅਰਥ ਬੜਾ ਵੱਡਾ ਹੈ, ਇੱਥੇ ਭੀੜਾਂ ਹੋਣੀਆਂ ਚਾਹੀਦੀਆਂ ਸਨ, ਬੇਬਹਾ ਲੋਕ ਹੋਣੇ ਚਾਹੀਦੇ ਸਨ, ਬਹੁਤ ਘੱਟ ਲੋਕ, ਇੰਨੀ ਮਹਿੰਗੀ ਗੱਲ ਤੇ ਸੁਣਨ ਵਾਲੇ ਬੜੇ ਥੋੜ੍ਹੇ। ਬੁੱਧ ਨੇ ਕਿਹਾ, ਆਨੰਦ, ਤੇਰੇ ਅੰਦਰ ਇਹ ਸਵਾਲ ਕਿਉਂ ਪੈਦਾ ਹੋਇਆ? ਆਖਿਆ, ਜੀ ਮੈਂ ਉਹ ਥਾਵਾਂ ਵੇਖੀਆਂ ਨੇ ਜਿੱਥੇ ਨਾ ਪ੍ਰਾਪਤ ਕਰਨ ਨੂੰ ਕੁਝ ਹੈ, ਨਾ ਕੁਝ ਲੈਣ ਨੂੰ ਕੁਝ ਹੈ, ਬਹੁਤ ਭੀੜਾਂ ਨੇ।
ਇੱਕ ਦੂਜੇ ਵੱਲ ਵੇਖ ਕੇ ਮਨੁੱਖ ਉੱਥੇ ਬੈਠ ਜਾਂਦੇ ਨੇ, ਕੋਈ ਪ੍ਰਾਪਤੀ ਨਹੀਂ ਹੈ, ਘਰ ਨੂੰ ਆ ਜਾਂਦੇ ਨੇ, ਸਮਾਂ ਗਵਾ ਆਉਂਦੇ ਨੇ, ਬੜਾ ਕੁਝ ਹੱਥੋਂ ਛੱਡ ਆਉਂਦੇ ਨੇ। ਬੁੱਧ ਮੁਸਕਰਾਏ, ਕਹਿੰਦੇ ਇੱਕ ਨੇਮ ਯਾਦ ਰੱਖਣਾ, ਸਿਆਣੇ ਪੁਰਖਾਂ ਦੀ ਭੀੜ ਨਹੀਂ ਹੁੰਦੀ, ਭੀੜਾਂ 'ਚ ਸਿਆਣੇ ਪੁਰਖ ਨਹੀਂ ਹੁੰਦੇ। ਜਿੱਥੇ ਜਮ ਘਟਾ ਲੱਗਿਆ ਹੋਏਗਾ ਨਾ, ਤੁਸੀਂ ਦਾਨੇ ਬੰਦੇ ਨੂੰ ਕਹੋਗੇ ਆਓ ਵੇਖ ਕੇ ਆਇਓ, ਉਹ ਕਹੇਗਾ ਨਹੀਂ, ਥੋੜ੍ਹਾ ਚਿਰ ਰੁਕੋ। ਇਹ ਰੌਲਾ ਪਾਉਣ ਵਾਲੇ ਆਪੇ ਹੀ ਦੱਸ ਦੇਣਗੇ ਵੀ ਅਸੀਂ ਕਿਉਂ ਇਕੱਠੇ ਹੋਏ ਸਾਂ, ਆਪਾਂ ਨੂੰ ਇੰਨਾ ਪੈਂਡਾ ਕਰਨ ਦੀ ਲੋੜ ਨਹੀਂ। ਇਸ ਕਰਕੇ ਦਨਾਈ ਕਦੇ ਵੀ ਬਹੁ ਗਿਣਤੀ 'ਚ ਨਹੀਂ ਹੁੰਦੀ। ਸਿਆਣਪ ਜਿਹੜੀ ਹੈ ਉਹਦਾ ਜਮ ਘਟਾ ਨਹੀਂ ਹੁੰਦਾ, ਉਹ ਇਕੱਲੀ ਵਿਚਰਦੀ ਹੈ ਸੰਸਾਰ ਦੇ ਅੰਦਰ, ਕਿਉਂਕਿ ਉਹਨੂੰ ਕਿਸੇ ਸਹਾਇਤਾ ਦੀ ਲੋੜ ਨਹੀਂ ਪੈਂਦੀ, ਉਹ ਖੁਦ ਹੀ ਆਪਣੀ ਸਹਾਇਕ ਹੁੰਦੀ। ਝੂਠ ਨੂੰ ਝੂਠ ਦੀ ਸਹਾਇਤਾ ਦੀ ਲੋੜ ਪੈਂਦੀ, ਇਸ ਕਰਕੇ ਝੂਠ ਆਪਣੇ ਵਰਗਾ ਆਸਰਾ ਹੋਰ ਲੱਭ ਲੈਂਦਾ। ਭਗਤ ਜੀ ਮਹਾਰਾਜ ਕਹਿੰਦੇ ਨੇ ਪਰਮੇਸ਼ਰ ਦਾ ਨਾਮ ਹੀਰਾ ਹੈ, ਹਰ ਕੋਈ ਨਹੀਂ ਇਹਨੂੰ ਵਣਜਦਾ, ਹਰ ਕੋਈ ਇਹਨੂੰ ਸੁਣੇਗਾ ਨਹੀਂ, ਹਰ ਕੋਈ ਇਹਨੂੰ ਸਮਝੇਗਾ ਨਹੀਂ, ਹਰ ਕੋਈ ਇਹਨੂੰ ਜੀਵੇਗਾ ਨਹੀਂ, ਬਹੁਤ ਵਿਰਲੇ ਹੋਣਗੇ। ਹਰ ਹੀਰਾ ਜਨ ਜੌਹਰੀ। ਸਾਰੇ ਸ਼ਹਿਰ ਦੇ ਵਿੱਚ ਬਾਕੀ ਚੀਜ਼ਾਂ ਦੇ ਸਟੋਰ ਤੇ ਦੁਕਾਨਾਂ ਤੁਹਾਨੂੰ ਬਹੁਲਤਾ 'ਚ ਮਿਲ ਜਾਣਗੀਆਂ, ਹੀਰਿਆਂ ਦੀ, ਗਹਿਣਿਆਂ ਦੀਆਂ ਵਿਰਲੀਆਂ ਦੁਕਾਨਾਂ ਹੋਣਗੀਆਂ, ਤੁਹਾਨੂੰ ਤਲਾਸ਼ਣੀਆਂ ਪੈਣਗੀਆਂ। ਜਿੰਨੀ ਚੀਜ਼ ਕੀਮਤੀ ਹੋਏਗੀ ਉਨੀ ਰੇਅਰ ਥਾਵਾਂ ਦੇ ਉੱਤੇ ਮਿਲੇਗੀ, ਜਿੰਨੀ ਚੀਜ਼ ਸਸਤੀ ਹੋਏਗੀ ਆਮ ਮਿਲੇਗੀ, ਜਿੰਨੀ ਕੋਈ ਚੀਜ਼ ਮਹਿੰਗੀ ਹੋਏਗੀ ਉਹਨੂੰ ਸਾਂਭਣ ਲਈ, ਉਹਦੇ ਰੱਖ ਰਖਾਵ ਲਈ ਮੁਸ਼ੱਕਤ ਕਰਨੀ ਪਏਗੀ। ਜਿੰਨੀ ਚੀਜ਼ ਸਸਤੀ ਹੋਏਗੀ ਉਨੀ ਆਮ ਹੋਏਗੀ, ਉਹਨੂੰ ਵੇਚਣ ਵਾਸਤੇ ਵੀ ਯਤਨ ਕਰਨਾ ਪੈਂਦਾ ਕਿਉਂਕਿ ਉਹ ਬਹੁਤ ਹੁੰਦੀ ਹੈ। ਅਮੋਲਕ ਚੀਜ਼ ਨੂੰ ਲੈਣ ਵਾਸਤੇ ਉਹੀ ਬੰਦਾ ਜਾ, ਆਪਾਂ ਸਟੋਰ ਜਾਂਦੇ ਕਈ ਵਾਰ ਬੰਦਾ ਦੂਜੇ ਨਾਲ ਐਵੇਂ ਹੀ ਤੁਰ ਪੈਂਦਾ, ਚਲੋ ਜਾ ਆਉਂਦੇ ਹਾਂ। ਕੋਈ ਬੰਦਾ ਆਖੇ ਵੀ ਹੀਰਿਆਂ ਦੀ ਦੁਕਾਨ 'ਤੇ ਜਾਣਾ ਹੈ, ਬੜੀ ਘੱਟ ਗਿਣਤੀ 'ਚ ਬੰਦੇ ਜਾਣਗੇ, ਬਹੁਤ ਘੱਟ ਬੰਦੇ ਹੋਣਗੇ ਜਿਹੜੇ ਖਰੀਦਣਗੇ। ਇੰਨੀ ਮਹਿੰਗੀ ਚੀਜ਼ ਖਰੀਦਣ ਵਾਲਾ ਬੰਦਾ ਵਿਰਲਾ ਹੀ ਹੋ ਸਕਦਾ ਹੈ। ਹਰ ਹੀਰਾ ਜਨ ਜੌਹਰੀ ਲੇਕੈ ਮਾਂਡੈ ਹਾਟ। ਕਬੀਰ ਜੀ ਮਹਾਰਾਜ ਕਹਿੰਦੇ ਨੇ ਜਿਹੜਾ ਸਤਸੰਗੀ ਉਹ ਜੌਹਰੀ ਹੈ, ਉਹ ਪਰਖ ਜਾਣਦਾ ਹੈ ਪਰਮੇਸ਼ਰ ਦੇ ਗੁਣਾਂ ਦੀ, ਰੱਬੀ ਸਿਫਤ ਸਲਾਹ ਦੀ। ਉਹ ਆਪਣਾ ਵਜੂਦ ਭੇਟ ਕਰਕੇ, ਆਪਣੀ ਜਿੰਦ, ਆਪਣਾ ਜੀਵਨ ਦਾਅ ਤੇ ਲਾ ਕੇ ਉਹ ਗੁਣ ਵਿਹਾਜਦਾ ਹੈ, ਰੱਬੀ ਬੰਦਗੀ ਦੇ ਵਿੱਚ ਇੱਕ ਸੁਰਤਾ ਹਾਸਲ ਕਰਦਾ ਹੈ, ਵਸਲ ਹਾਸਲ ਕਰਦਾ। ਇਹਨੂੰ ਸੂਫੀ ਫਕੀਰ ਵਸਲ ਕਹਿੰਦੇ ਸਨ।
ਪਰ ਨਾਲ ਹੀ ਕਹਿੰਦੇ ਨੇ, ਜਬ ਹੀ ਪਾਈਐ ਪਾਰਖੂ ਤਬ ਹੀਰਨ ਕੀ ਸਾਟ। ਸਤ ਸੰਗੀ ਆਪਣੇ ਵਰਗੇ ਕਿਸੇ ਸਤ ਸੰਗੀ ਨੂੰ ਮਿਲ ਪਏ ਤਾਂ ਉਹ ਦੋਨੋਂ ਹੀ ਉੱਤਮ ਵਿਚਾਰਾਂ ਕਰਨਗੇ, ਨੇਕ ਗੱਲਾਂ ਕਰਨਗੇ, ਪਰਉਪਕਾਰ ਭਲੇ ਦੀਆਂ ਬਾਤਾਂ ਪਾਉਣਗੇ, ਵਾਹਿਗੁਰੂ ਦੀ ਸਿਫਤ ਸਲਾਹ ਵਿੱਚ ਮੁਬਤਲਾ ਹੋ ਜਾਣਗੇ। ਜਬ ਹੀ ਪਾਈਐ ਪਾਰਖੂ ਤਬ ਹੀ, ਉਹ ਗੁਣਾਂ ਦਾ ਵਟਾਂਦਰਾ ਕਰਨਗੇ ਇੱਕ ਦੂਜੇ ਨਾਲ। ਉਹ ਉਹਦੇ ਕੋਲੋਂ ਸਿੱਖੇਗਾ, ਉਹ ਉਹਦੇ ਕੋਲੋਂ ਸਿੱਖੇਗਾ, ਉਹਨੂੰ ਕੁਝ ਦੱਸੇਗਾ, ਉਹਨੂੰ ਕੁਝ ਦੱਸੇਗਾ। ਦੋਵਾਂ ਦੇ ਅੰਦਰ ਇੱਕ ਖਿੜਾਓ ਹੋਏਗਾ ਵੀ ਅਸੀਂ ਕੁਝ ਪਾ ਰਹੇ ਹਾਂ, ਸਾਨੂੰ ਕੁਝ ਹਾਸਲ ਹੋ ਰਿਹਾ ਹੈ। ਵਰਨਾ ਆਪਾਂ ਆਮ ਸਧਾਰਨ ਲੋਕ ਜਿਹੜੇ ਆ, ਇੱਕ ਦੂਜੇ ਨੂੰ ਕੂੜਾ ਵੰਡਦੇ, ਜਿੰਨਾ ਮੈਂ ਇਕੱਠਾ ਕੀਤਾ ਉਹਦੇ ਚੋਂ ਕੁਝ ਹਿੱਸਾ ਦੂਜੇ ਨੂੰ ਦੇ ਦੇਣਾ, ਜਿਹੜਾ ਉਹਨੇ ਇਕੱਠਾ ਕੀਤਾ ਥੋੜ੍ਹਾ ਮੈਨੂੰ ਦੇ ਦਿੰਦਾ, ਕਿਉਂਕਿ ਅਸੀਂ ਕਿਸੇ ਹੋਰ ਚੀਜ਼ ਦੇ ਗਾਹਕ, ਕਿਸੇ ਹੋਰ ਚੀਜ਼ ਦੇ ਵਪਾਰੀ। ਬਾਬਾ ਤਰਲੋਚਨ ਜੀ ਮਹਾਰਾਜ ਭਗਤ ਜੀ ਨਾਮਦੇਵ ਸਾਹਿਬ ਨੂੰ ਮਿਲੇ। ਉਹ ਕੱਪੜੇ ਧੋ ਰਹੇ ਸਨ। ਪ੍ਰਸ਼ਨ ਉੱਠਿਆ, ਬੰਦਗੀ ਕਿਹੜੇ ਵੇਲੇ ਕਰਦੇ ਹੋ? ਇੱਕ ਭਗਤ ਦੀ ਸੁਰਤ, ਇੱਕ ਜਗਿਆਸੂ ਦੀ ਸੁਰਤ ਇੱਥੇ ਅਟਕੀ ਸੀ ਵੀ ਜਿਹਨੂੰ ਮੈਂ ਮਿਲਣ ਚੱਲਿਆ ਉਹ ਤਾਂ ਬੜਾ ਬੰਦਗੀ ਵਾਲਾ ਹੈ। ਪ੍ਰਸ਼ਨ ਵੀ ਉਹੀ ਪੁੱਛਿਆ, ਜੀ ਸਵਾਲ ਹੈ, ਮੈਂ ਤੁਹਾਡੇ ਦੀਦਾਰ ਕਰਨ ਆਇਆ, ਤੁਹਾਡੇ ਕੋਲ ਤੇ ਸਮਾਂ ਹੀ ਨਹੀਂ, ਤੁਸੀਂ ਤੇ ਕੰਮ 'ਚ ਹੀ ਬੜੇ ਮੁਬਤਲਾ ਹੋ, ਰੁਝੇਵੇਂ 'ਚ ਹੋ, ਸਮਾਂ ਕਦੋਂ ਕੱਢਦੇ ਹੋ? ਬੜੀ ਅਹਿਮ ਗੁੰਝਲ ਹੈ ਜਿਹੜੀ ਸਾਡੇ ਸਾਰਿਆਂ ਦੇ ਮਨ ਵਿੱਚ ਹੈ। ਸਾਨੂੰ ਲੱਗਦਾ ਭਗਤੀ ਦਾ ਅਰਥ ਹੁੰਦਾ ਹੈ ਵੀ ਕਿਸੇ ਕੋਨੇ 'ਚ ਬੰਦਾ ਬੈਠਾ ਹੈ, ਅੱਧੀਆਂ ਕੱਖਾਂ ਕੋਲੋਂ, ਜਿਹੋ ਜਿਹੀਆਂ ਫੋਟੋਆਂ ਬਣਾਉਣ ਵਾਲਿਆਂ ਨੇ ਭਗਤਾਂ ਦੀ ਫੋਟੋ ਬਣਾ ਧਰੀ ਹੈ। ਨਹੀਂ, ਜਿਨ੍ਹਾਂ ਨੇ ਆਪਣੇ ਦਾਦਿਆਂ ਪੜਦਾਦਿਆਂ ਨੂੰ ਕੰਮ ਕਰਦਿਆਂ ਵੇਖਿਆ ਕਿ ਇੱਕ ਕਿਰਤੀ ਮਨੁੱਖ ਦਾ ਪਹਿਰਾਵਾ, ਕਿਰਤੀ ਮਨੁੱਖ ਦੇ ਹੱਥ ਪੈਰ, ਉਹਦੀ ਦੇਹੀ, ਉਹਦਾ ਚਿਹਰਾ ਮੋਹਰਾ ਜਿਸ ਤਰ੍ਹਾਂ ਦਾ ਹੁੰਦਾ ਹੈ ਨਾ, ਇਵੇਂ ਦਾ ਹੀ ਭਗਤਾਂ ਦਾ ਹੈ। ਉਹ ਸਾਡੇ ਬਜ਼ੁਰਗ ਨੇ। ਕੋਈ ਚਮੜੇ ਦੀ ਕਿਰਤ ਕਰਦਾ ਹੈ, ਕੋਈ ਖੱਡੀ ਤੇ ਕੰਮ ਕਰਦਾ ਹੈ, ਕੋਈ ਕੱਪੜੇ ਧੋਂਦਾ ਸੀਂਦਾ ਹੈ, ਇਹੋ ਜਿਹੀ ਕਿਰਤ, ਕੋਈ ਖੇਤੀ ਕਰਦਾ ਹੈ। ਅਸੀਂ ਜੋ ਤਸਵੀਰ 'ਚੋਂ ਵੇਖ ਰਹੇ ਉਹ ਭਗਤ ਨਹੀਂ ਹੈ। ਭਗਤ ਉਹਨਾਂ ਦੀ ਬਾਣੀ 'ਚੋਂ ਵੇਖਣਾ ਪੈਣਾ ਹੈ। ਹੱਥਾਂ ਦੀਆਂ ਵਿਆਈਆਂ ਪਾਟੀਆਂ ਹੋਣਗੀਆਂ, ਪੈਰਾਂ ਦੀਆਂ ਅੱਡੀਆਂ ਪਾਟੀਆਂ ਹੋਣਗੀਆਂ, ਕਿਹੋ ਜਿਹੇ ਵਸਤਰ ਹੋਣਗੇ, ਕਿੰਨੀ ਦੇਹੀ ਮਜ਼ਬੂਤ ਹੋਏਗੀ, ਜਿਹੋ ਜਿਹਾ ਕੰਮ ਉਹੋ ਜਿਹੀ ਦੇਹੀ ਹੋ ਜਾਂਦੀ ਹੈ, ਸਰੀਰ ਹੋ ਜਾਂਦਾ ਹੈ। ਇਸ ਤਰ੍ਹਾਂ ਦਾ ਜੀਵਨ, ਬੜੀ ਸਧਾਰਨਤਾ ਦਾ ਜੀਵਨ, ਜਿੱਥੇ ਬੈਠੇ ਨੇ ਉੱਥੇ ਸਤਸੰਗ ਹੋ ਰਿਹਾ। ਸਤਸੰਗੀ ਜਿੱਥੇ ਜਾਏਗਾ ਸਤਸੰਗ ਸਿਰਜ ਲਏਗਾ।
ਤਰਲੋਚਨ ਜੀ ਨਦੀ ਦੇ ਘਾਟ ਤੇ ਗਏ, ਸਤਸੰਗ ਬਣ ਗਿਆ। ਇੱਕ ਜਗਿਆਸੂ ਭਗਤ ਨੂੰ ਮਿਲ ਰਿਹਾ, ਉਹ ਕੱਪੜੇ ਛੰਡੀ ਗਏ, ਨਾਲ ਗੱਲਾਂ ਕਰੀ ਗਏ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਉਹ ਕਹਿੰਦੇ ਨੇ ਜੇ ਜਿਹੜੀ ਭਗਤੀ ਤੂੰ ਲੱਭਣ ਆਇਆ ਉਹ ਤਾਂ ਜੋਗੀ ਵਿਖਾਵਾ ਕਰਦੇ ਫਿਰਦੇ ਨੇ, ਇੱਥੇ ਤੇ ਦੇਹੀ ਨਾਲ ਸਰੀਰ ਨੂੰ ਪਾਲਣ ਦਾ ਅਭਿਆਸ ਹੋਣਾ ਹੈ ਤੇ ਸੁਰਤ ਤੇ ਚਿੱਤ ਦੇ ਨਾਲ ਉਸ ਪਰਮੇਸ਼ਰ ਨੂੰ ਪਾਉਣ ਦਾ ਅਭਿਆਸ ਹੋਣਾ ਹੈ। ਭਗਤੀ ਦਾ ਮਾਰਗ ਹੀ ਅਲੱਗਾ ਤੇ ਵੱਖਰਾ ਹੈ, ਇਸੇ ਲਈ ਉੱਤਮ ਹੈ। ਹੁਣ ਦੋਨਾਂ 'ਚ ਜਿਹੜਾ ਸੰਵਾਦ ਹੈ ਉਹ ਕੋਈ ਸਧਾਰਨ ਪੱਧਰ ਦਾ ਨਹੀਂ। ਇੱਕ ਦੀ ਜਗਿਆਸਾ ਹੈ ਤੇ ਦੂਜੇ ਮਹਾਂਪੁਰਖ ਉਹ ਜਗਿਆਸਾ ਨੂੰ ਸ਼ਾਂਤ ਕਰ ਰਹੇ ਨੇ, ਉਹਨੂੰ ਸੁਝਾਅ ਦੇ ਰਹੇ ਨੇ, ਉਹਦੇ ਮਨ ਦੀ ਉਲਝਣ ਦੂਰ ਕਰ ਰਹੇ ਨੇ। ਸਤਸੰਗ ਹੋ ਰਿਹਾ। ਜਬ ਹੀ ਪਾਈਆਂ ਪਾਰਖੂ, ਆਪਣੇ ਵਰਗਾ ਕੋਈ ਪਾਰਖੂ ਮਿਲ ਜਾਏ ਤਬ ਹੀਰਨ ਕੀ ਸਾਠ, ਉਹ ਸ਼ੁਭ ਗੁਣਾਂ ਦਾ ਲੈਣ ਦੇਣ ਕਰਦੇ ਨੇ, ਵਪਾਰ ਕਰਦੇ ਨੇ, ਉੱਤਮ ਬਚਨ ਸੁਣਾਉਂਦੇ ਨੇ, ਉੱਤਮ ਬਚਨ ਸੁਣਦੇ, ਉਹਨਾਂ 'ਚ ਤਾਲਮੇਲ ਵੱਖਰਾ ਹੈ। ਫਿਰ ਅਗਲੇਰੇ ਸ਼ਲੋਕ ਵਿੱਚ ਫਰਮਾਉਂਦੇ ਨੇ, ਕਹਿੰਦੇ ਨੇ ਕਬੀਰ ਕਾਮ ਪਰੇ ਹਰ ਸਿਮਰੀਐ ਐਸਾ ਸਿਮਰੋ ਨਿਤ। ਇਹ ਭਾਈ ਕੇਵਲ ਸਮਾਂ ਆਉਣ ਤੇ ਵੀ ਕੋਈ ਸਮਾਂ ਮਿੱਥ ਕੇ ਤੁਸੀਂ ਕਹੋ ਵੀ ਮੈਂ ਇੰਨੇ ਸਮੇਂ 'ਚ ਹੀ ਭਗਤੀ ਕਰਾਂ, ਬਾਕੀ ਸਮਾਂ ਮੇਰਾ ਆਪਣੀ ਖੁੱਲ੍ਹਦਾ, ਜੋ ਮੈਂ ਮਰਜ਼ੀ ਕਰਾਂ, ਨਹੀਂ, ਇਸ ਤਰ੍ਹਾਂ ਨਹੀਂ ਹੋਏਗਾ। ਜਾਂ ਲੋੜ ਪੈਣ ਤੇ ਦੁੱਖ ਹੈ ਰੱਬ ਰੱਬ ਕਰ ਲਿਆ, ਖੁਸ਼ੀ ਹੈ ਤੇ ਉਹਨੂੰ ਭੁੱਲ ਹੀ ਗਏ, ਉਸ ਵੇਲੇ ਯਾਦ ਹੀ ਨਾ ਆਈ। ਇੱਕ ਸੱਜਣ ਦੱਸਦੇ ਸਨ, ਉਹ ਕਹਿੰਦੇ ਮੈਂ ਇਸ ਨਤੀਜੇ ਉੱਤੇ ਪਹੁੰਚਿਆ ਹਾਂ, ਬਹੁਤ ਪ੍ਰਾਪਤੀ ਹੋ ਜਾਏ ਬੰਦੇ ਨੂੰ ਜਾਂ ਕੁਝ ਹੱਥੋਂ ਚਲਿਆ ਜਾਏ, ਬੰਦੇ ਨੇ ਜਿੰਨਾ ਕੁ ਧਰਮ ਕਮਾਇਆ ਇਹਨਾਂ ਦੋਵਾਂ ਹਾਲਤਾਂ 'ਚ ਹੀ ਉਹਨੂੰ ਪਤਾ ਲੱਗ ਜਾਂਦਾ ਹੈ। ਦੂਜੇ ਬੰਦੇ ਨੂੰ ਉਹਨੂੰ ਵੇਖ ਕੇ ਅੰਦਾਜ਼ਾ ਹੋ ਜਾਂਦਾ ਵੀ ਇਹਦੀ ਇੰਨੀ ਕੁ ਕਮਾਈ ਹੈ, ਕਿਉਂਕਿ ਜਦੋਂ ਕੁਝ ਪਾਏਗਾ ਉਛਲੇਗਾ, ਜਦੋਂ ਕੁਝ ਜਾਏਗਾ ਰੋਵੇਗਾ। ਕਹਿੰਦੇ ਜਦੋਂ ਬੰਦਾ ਉਲਾਂਭਾ ਦੇਣ ਲੱਗ ਪਏ ਸਮਝ ਲਓ ਵੀ ਇਹਦੀ ਇੰਨੀ ਕੁ ਕਮਾਈ ਹੈ। ਵੇਖ ਅੱਗੋਂ ਪਿੱਛੋਂ ਨਾਰਮਲ ਤੌਰ 'ਤੇ ਅਸੀਂ ਸਾਰੇ ਹੀ ਧਾਰਮਿਕ ਹਾਂ, ਮੈਂ ਵੀ ਹਾਂ, ਤੁਸੀਂ ਵੀ ਹੋ, ਸਾਰੀ ਦੁਨੀਆ ਹੀ ਧਾਰਮਿਕ ਹੈ। ਇਵੇਂ ਲੱਗਦਾ ਇੰਨਾ ਧਰਮ ਕਮਾਇਆ ਜਾ ਰਿਹਾ, ਧਰਮ ਤੇ ਵੱਧ ਗਿਆ। ਪਰ ਜਦੋਂ ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਉਂਦਾ ਹੈ, ਉੱਥੇ ਜਿੰਨਾ ਕੁ ਅਸੀਂ ਸਟੇਬਲ ਰਹਿੰਦੇ ਹਾਂ, ਉੱਥੇ ਪਤਾ ਲੱਗਦਾ ਵੀ ਧਰਮ ਨੇ ਸਾਡੇ 'ਤੇ ਅਸਰ ਕੀ ਕੀਤਾ ਜਾਂ ਅਸੀਂ ਕੀ ਗ੍ਰਹਿਣ ਕੀਤਾ। ਜਿਵੇਂ ਬਾਹਰ ਤੁਸੀਂ ਵੇਖੋ ਨਾ, ਸਟੇਡੀਅਮ ਦੇ ਬਾਹਰ ਜਾਂ ਟੀ ਵੀ 'ਤੇ ਮੈਚ ਵੇਖ ਰਹੇ ਹਾਂ, ਸਾਡਾ ਜ਼ੋਰ ਕਈ ਵਾਰ ਖੇਡਣ ਵਾਲੇ ਨਾਲੋਂ ਜ਼ਿਆਦਾ ਲੱਗਦਾ। ਸਾਨੂੰ ਲੱਗਦਾ ਉਹ ਬੰਦਾ ਆਹ ਗਲਤੀ ਨਾ ਨਾ ਕਰਦਾ ਤੇ ਇਹਨਾਂ ਮੈਚ ਜਿੱਤ ਜਾਣਾ ਸੀ। ਜਿਹੜਾ ਫੀਲਡ 'ਚ ਹੁੰਦਾ ਹੈ, ਗਰਾਊਂਡ 'ਚ ਹੁੰਦਾ ਹੈ, ਉਸ ਵੇਲੇ ਜਿਹੜੀ ਸਿਚੁਏਸ਼ਨ ਨੂੰ ਫੇਸ ਕਰ ਰਿਹਾ ਹੁੰਦਾ ਹੈ, ਕਿਉਂਕਿ ਉਹਦਾ ਮਨ, ਉਹਦੀ ਸੁਰਤ, ਉਹਦਾ ਸਰੀਰ ਸਾਰਾ ਕੁਝ ਹੀ ਦਾਅ 'ਤੇ ਲੱਗਾ ਹੈ, ਉਹ ਜਾਣਦਾ ਹੈ। ਖੇਡ ਤੇ ਉਹੀ ਹੈ ਜਿਹਦੀ ਗਰਾਊਂਡ 'ਚ ਖੇਡੀ ਗਈ ਹੈ।
ਬਾਹਰ ਸਕਰੀਨ ਤੇ ਵੇਖ ਕੇ ਨਹੀਂ। ਧਰਮ ਉਹ ਹੈ ਜਿਹੜਾ ਗਰਾਊਂਡ ਵਿੱਚ ਜੀਵਿਆ ਗਿਆ ਹੈ, ਸਧਾਰਨਤਾ ਨਾਲ ਜੀਵਿਆ ਗਿਆ ਹੈ। ਕਿਸੇ ਨੇ ਤੁਹਾਨੂੰ ਕੁਝ ਮਾੜਾ ਕਿਹਾ, ਤੁਸੀਂ ਜੋ ਰਿਐਕਟ ਕੀਤਾ ਹੈ ਨਾ, ਤੁਹਾਡਾ ਧਰਮ ਉਹਦੇ ਰਾਹੀਂ ਪ੍ਰਗਟ ਹੋਣਾ ਤੇ ਉਹਦਾ ਕਹਿਣ ਰਾਹੀਂ ਪ੍ਰਗਟ ਹੋਣਾ। ਕਿਸੇ ਨੂੰ ਵੇਖ ਕੇ ਮੇਰੇ ਮਨ 'ਚ ਦਵੈਸ਼ ਆਇਆ ਤੇ ਆਪਣੇ ਆਪ ਨੂੰ ਮੰਨ ਲੈਣਾ ਚਾਹੀਦਾ ਮੈਂ ਫੇਲ ਸਾਬਤ ਹੋਇਆ, ਅਜੇ ਹੋਰ ਪਕਿਆਈ ਦੀ ਲੋੜ ਹੈ, ਇਹ ਨਹੀਂ ਸੀ ਹੋਣਾ ਚਾਹੀਦਾ। ਕਿਸੇ ਨੂੰ ਵੇਖ ਕੇ ਮੇਰੇ ਮਨ ਅੰਦਰ ਨਫ਼ਰਤ ਪੈਦਾ ਹੋਈ ਹੈ ਤੇ ਮੈਨੂੰ ਅਹਿਸਾਸ ਕਰਨਾ ਚਾਹੀਦਾ ਵੀ ਨਹੀਂ, ਤੇਰੇ ਅਭਿਆਸ 'ਚ ਬੜੀ ਕਚਿਆਈ ਹੈ, ਜੇ ਤੈਨੂੰ ਹੋਰ ਪੱਕਣਾ ਚਾਹੀਦਾ। ਇਹ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਤੇ ਤੂੰ ਤਾਂ ਰਾਹ ਵੱਖਰਾ ਚੁਣਿਆ, ਤੂੰ ਤਾਂ ਗੁਰੂ ਦੇ ਰਾਹ ਤੇ ਹੈ। ਜੇ ਤੂੰ ਇਹੋ ਕੁਝ ਕਰਨਾ ਹੈ ਤੇ ਤੇਰੇ ਤੇਰੇ ਤੇ ਅਸਰ ਕੀ ਹੋਇਆ? ਇਹ ਫੀਲਡ ਹੈ। ਜਨ ਨਾਨਕ ਕੇ ਖੇਲ ਕਠਿਨ ਹੈ, ਕਿਨਹੂ ਗੁਰਮੁਖ ਜਾਣਾ। ਹਜ਼ੂਰ ਕਹਿੰਦੇ ਨੇ ਕਾਮ ਪਰੇ ਹਰ ਸਿਮਰੀਐ, ਐਸਾ ਸਿਮਰੋ ਨਿਤ। ਸਦਾ ਹੀ ਉਹਨੂੰ ਇਸ ਤਰ੍ਹਾਂ ਯਾਦ ਕਰੋ ਵੀ ਮੈਨੂੰ ਉਹਦੀ ਸਦਾ ਲੋੜ ਹੈ। ਆਪਾਂ ਕਹਿੰਦੇ ਮੈਨੂੰ ਇਹ ਲੋੜ ਹੈ ਰੱਬ ਜੀ, ਮੈਂ ਆਹ ਸੇਵਾ ਕਰਦਾ। ਆਪਾਂ ਨਹੀਂ, ਸੇਵਾ ਤੇ ਸਦਾ ਹੀ ਹੈ, ਸਿਮਰਨ ਤੇ ਸਦਾ ਹੀ ਹੈ, ਪਾਠ ਤੇ ਸਦਾ ਹੀ ਹੈ। ਉਹਨੂੰ ਮੈਂ ਕਿਸੇ ਗਰਜ ਨਾਲ ਕਿਉਂ ਜੋੜਾਂ? ਉਹ ਤਾਂ ਮੇਰੀ ਰੋਜ਼ ਦੀ ਗਰਜ ਹੈ, ਪਾਠ ਕਰਨਾ ਮੇਰੀ ਰੋਜ਼ ਦੀ ਗਰਜ ਹੈ। ਕਿਸੇ ਨਿਤਨੇਮੀ ਨੂੰ ਪੁੱਛਿਆ ਤੈਨੂੰ ਕੀ ਚਾਹੀਦਾ ਤੂੰ ਪਾਠ ਕਰਦਾ? ਕਿ ਉਹ ਸਵਾਲ ਕਰਨ ਵਾਲੇ ਨੇ ਇਹੀ ਪੁੱਛ ਹੋਏਗਾ ਕਿ ਅਕਸਰ ਲੋਕ ਕੁਝ ਮੰਗ ਮੰਗਣ ਲਈ ਪਾਠ ਕਰਦੇ ਨੇ। ਉਹ ਕਹਿੰਦਾ ਚਾਹੀਦਾ ਹੀ ਸਾਰਾ ਕੁਝ ਇਹਦੇ ਚੋਂ ਹੈ, ਚਾਹੀਦਾ ਕੀ ਨਹੀਂ? ਚਾਹੀਦਾ ਤੇ ਕਰਦਾ ਹੈ ਨਾ, ਸਾਰਾ ਕੁਝ ਹੈ ਹੀ ਇਹ, ਚਾਹੀਦਾ ਹੋਰ ਕੀ ਹੈ? ਮੈਂ ਤਾਂ ਇੱਥੋਂ ਸਫ਼ਰ ਉੱਥੋਂ ਤੱਕ ਦਾ ਕਰਨਾ ਚਾਹੁੰਦਾ ਜਿੱਥੇ ਮੈਂ ਮੇਰੀ ਅਰਦਾਸ ਇਹ ਬਣ ਜਾਏ ਵੀ ਹੇ ਮਾਲਕ, ਹੇ ਸਤਿਗੁਰੂ, ਤੇਰੇ ਬਿਨਾਂ ਸਰਦਾ ਹੀ ਨਹੀਂ, ਤੇਰੇ ਤੋਂ ਬਿਨਾਂ ਰਹਿਣਾ ਹੀ ਕਠਿਨ ਹੈ। ਮੈਂ ਤਾਂ ਉੱਥੋਂ ਤੱਕ ਪਹੁੰਚਣ ਵਾਸਤੇ ਪਾਠ ਕਰਦਾ, ਬਾਕੀ ਚੀਜ਼ਾਂ ਤੇ ਰਸਤੇ 'ਚ ਆਉਣੀਆਂ ਹੀ ਆਉਣੀਆਂ ਨੇ। ਸਤਿਗੁਰੂ ਜੀ ਕਹਿੰਦੇ ਅਮਰਾਪੁਰ ਵਾਸਾ ਕਰੋ, ਅਗਰ ਸਦਾ ਹੀ ਉਹਦੀ ਚਾਹਤ ਰੱਖੋਗੇ ਤਾਂ ਤੁਹਾਡੀ ਸੁਰਤ ਅਜਿਹੀ ਅਵਸਥਾ ਵਿੱਚ ਹੋਏਗੀ ਜਿੱਥੇ ਡਾਵਾਂ ਡੋਲ ਹਾਲਤ ਨਹੀਂ, ਜਿਹਨੂੰ ਪਹਿਲੇ ਸ਼ਲੋਕਾਂ 'ਚ ਭਟਕਣਾ ਤੋਂ ਮੁਕਤੀ ਕਿਹਾ, ਜਿਹਨੂੰ ਟਿਕਾ ਕਿਹਾ, ਆਤਮਿਕ ਮਾਨਸਿਕ ਟਿਕਾ, ਉਹਨੂੰ ਹੀ ਅਮਰਾਪੁਰੀ ਕਿਹਾ। ਮੌਤ ਤੋਂ ਰਹਿਤ ਅਵਸਥਾ, ਹਰ ਗਿਆ ਬਹੋਰੈ ਬਿਤ। ਵਾਹਿਗੁਰੂ ਦੀ ਯਾਦ ਵਿੱਚ ਜੁੜਿਆ ਬੰਦਾ ਗਵਾਚਿਆ ਧਨ ਵੀ ਲੱਭ ਲਿਆਉਂਦਾ। ਭਾਵ ਜਿਹੜੇ ਸ਼ੁਭ ਗੁਣ ਅਸੀਂ ਗਵਾ ਲਏ ਹੁੰਦੇ, ਜਿਹੜੀ ਚੰਗਿਆਈ ਸਾਡੇ ਅੰਦਰੋਂ ਖਤਮ ਹੋ ਗਈ ਹੁੰਦੀ ਏ, ਜਿਹੜਾ ਮਾਦਾ, ਜਿਹੜੇ ਅਹਿਸਾਸ ਸਾਡੇ ਮਰੇ ਮੁੱਕੇ ਹੁੰਦੇ ਨੇ, ਉਹ ਵੀ ਜੀ ਉੱਠਦੇ ਨੇ। ਮੰਨੋ ਗਵਾਚਿਆ ਧਨ ਤੁਸੀਂ ਪਾ ਲਿਆ, ਧਨ ਲੱਭ ਲਿਆ।
ਆਪਣੇ ਘਰ ਦੇ ਕਿਸੇ ਕੋਨੇ ਚੋਂ ਕਿਤੇ ਦੱਬੀ ਹੋਈ ਦੌਲਤ ਕਿਸੇ ਨੂੰ ਮਿਲ ਜਾਏ, ਹਰ ਬੰਦੇ ਦਾ ਸੁਪਨਾ ਹੁੰਦਾ ਵੀ ਇਸ ਤਰ੍ਹਾਂ ਲੱਭ ਜਾਏ ਤੇ ਸੌਖਾ ਕੰਮ। ਉਸ ਬੰਦੇ ਦਾ ਤੁਸੀਂ ਰਿਐਕਸ਼ਨ ਮਹਿਸੂਸ ਕਰਕੇ ਵੇਖੋ। ਭਗਤ ਜੀ ਮਹਾਰਾਜ ਨੇ ਆਪਣੇ ਹਿਰਦੇ ਬਾਰੇ ਇਹ ਸੂਹ ਦਿੱਤੀ ਹੈ, ਸਮਝ ਦਿੱਤੀ। ਉਹ ਕਹਿੰਦੇ ਨੇ ਇਵੇਂ ਦੀ ਖੇਡ ਸਮਝੋ ਵੀ ਕੁਝ ਦੱਬਿਆ ਲੱਭ ਗਿਆ, ਖੋਜ ਕਰਨੀ ਪਈ। ਇਹੋ ਜਿਹੀ ਅਮੋਲਕ ਦਾਤ ਮੈਂ ਆਪਣੇ ਅੰਦਰੋਂ ਖੋਜ ਲਈ ਹੈ, ਪਾ ਲਈ ਹੈ। ਮੇਰੇ ਇਸ ਰਿਐਕਸ਼ਨ ਨੂੰ ਤੁਸੀਂ ਸ਼ਾਇਦ ਨਾ ਸਮਝ ਸਕੋ ਵੀ ਮੈਂ ਕੀ ਪਾਇਆ। ਸਾਹਿਬ ਸਤਿਗੁਰੂ ਕਿਰਪਾ ਕਰਨ। ਅਗਲੇਰੇ ਸ਼ਲੋਕ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਸਤਿਗੁਰੂ ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਆਪ ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।